ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ UR Sam Vlogger। ਤੇ ਅੱਜ ਦੀ ਸਾਡੀ ਜਿਹੜੀ ਆ ਬਲੌਗ ਆ, ਇਹ ਹੋਵੇਗੀ ਯਾਤਰਾ, ਜਿਸ ਯਾਤਰਾ ਦਾ ਨਾਮ ਹੈ ਸ਼ੁਭ ਯਾਤਰਾ। ਇਹ ਯਾਤਰਾ ਜਲੰਧਰ ਬਾਏ ਟ੍ਰੇਨ ਰਾਹੀਂ ਜਾਵੇਗੀ ਹਰਿਦੁਆਰ ਨੂੰ। ਤੇ ਬਹੁਤ ਸਾਰੀ ਸੰਗਤ ਤੁਸੀਂ ਦੇਖ ਰਹੇ ਆ ਜੋ ਕਿ ਆਈ ਆ। ਇਸ ਜਿੰਨੀ ਵੀ ਸੰਗਤ ਆ ਸਾਰੀ ਟ੍ਰੇਨ ਰਾਹੀਂ ਜਾਵੇਗੀ ਹਰਿਦੁਆਰ। ਤੇ ਉੱਥੇ ਰਵਿਦਾਸ ਮਹਾਰਾਜ ਦੀ ਸੋਨੇ ਦੀ ਪਾਲਕੀ ਬਣਾਈ ਹੋਈ ਆ ਤੇ ਉਹ ਅਸੀਂ ਉੱਥੇ ਜਾ ਕੇ ਦੇਖਾਂਗੇ, ਤੁਹਾਨੂੰ ਦਿਖਾਵਾਂਗੇ। ਤਾਂ ਬਣੇ ਰਹੋ ਬਲੌਗ ਦੇ ਨਾਲ ਤੇ ਦਿਖਾਉਂਦੇ ਆ ਹੁਣ ਅੱਗੇ ਤੁਹਾਨੂੰ ਸਾਰਾ ਕੁਝ। ਆਹ ਜੋ ਤੁਸੀਂ ਬੈਚ ਸਾਡੇ ਗਲਾਂ ਦੇ ਵਿੱਚ ਦੇਖ ਰਹੇ ਆ ਨਾ, ਇਹ ਸਾਡੇ ਬੈਚਾਂ ਜਿਹੜੇ ਦਿੱਤੇ ਆ, ਇੱਕ ਕਿਸਮ ਦੀ ਟਿਕਟ ਹੀ ਆ। ਇੱਥੇ ਸਾਰਿਆਂ ਦੇ ਨਾਮ ਲਿਖੇ ਹੋਏ ਆ, ਪਿੰਡ ਦੇ ਨਾਮ, ਫਿਰ ਮੋਬਾਇਲ ਨੰਬਰ ਲਿਖਿਆ ਹੋਇਆ। ਤਾਂ ਫਿਰ ਉਹ ਜਿਹੜੀ ਉੱਥੇ ਟ੍ਰੇਨ ਹੈ ਬੁੱਕ ਕਰਾਈ ਹੋਈ ਆ ਟ੍ਰੇਨ ਇਹ ਸੰਤਾਂ ਵੱਲੋਂ, ਉੱਥੇ ਦੇ ਚੂਹੜਵਾਲੀ ਪਿੰਡ ਦੇ ਸੰਤਾਂ ਨੇ ਟ੍ਰੇਨ ਪੂਰੀ ਦੀ ਪੂਰੀ ਬੁੱਕ ਕਰਾਈ ਹੋਈ ਆ। ਅਤੇ ਇਹ ਜਿਹੜੇ ਸਾਡੇ ਬੈਚਾਂ ਦੇ ਉੱਪਰ ਟ੍ਰੇਨ ਦਾ ਸੀਟ ਨੰਬਰ, ਉਹਦੇ ਟ੍ਰੇਨ ਦੇ ਡੱਬੇ ਦਾ ਨੰਬਰ ਦਿੱਤਾ ਹੋਇਆ ਅਤੇ ਸਾਰੇ ਨੇ ਸੰਗਤ ਨੇ ਜਿੰਨੇ ਵੀ ਆ ਉਹ ਆਪਣੀ ਆਪਣੀ ਸੀਟ 'ਤੇ ਜਾ ਕੇ ਬੈਠਣਗੇ। ਅਤੇ ਇਹ ਦੂਰੋਂ ਦੂਰੋਂ ਸੰਗਤਾਂ ਆਈਆਂ ਆ, ਅਲੱਗ ਅਲੱਗ ਪਿੰਡਾਂ ਤੋਂ ਸੰਗਤ ਆਈ ਆ। ਇਹ ਜਿੰਨੀ ਵੀ ਸੰਗਤ ਸਾਰੀ ਹਰਿਦੁਆਰ ਜਾਂਦੀ ਆ। ਅਤੇ ਇਹ 4 ਅਪ੍ਰੈਲ ਨੂੰ ਸ਼ੁਰੂ ਹੋਈ ਆ ਯਾਤਰਾ, 1 ਵਜੇ ਦੁਪਹਿਰ ਨੂੰ ਟ੍ਰੇਨ ਚੱਲੇਗੀ ਜਲੰਧਰ ਤੋਂ। ਅਤੇ ਇਸ ਕਰਕੇ ਸਾਰੇ ਸਟੇਸ਼ਨ 'ਤੇ ਅਸੀਂ ਜਾਂ ਤੁਹਾਨੂੰ ਜੋ ਵੀ ਤੁਸੀਂ ਦੇਖਦੇ ਵਿਊ ਹੈ, ਸਾਰਾ ਸਟੇਸ਼ਨ ਦਾ ਵਿਊ ਆ, ਸਾਰਾ ਸਟੇਸ਼ਨ ਆ ਇਹ ਜਲੰਧਰ ਦਾ। ਅਤੇ ਇੱਥੋਂ ਹੁਣ ਵੱਖ ਵੱਖ ਸਟੇਸ਼ਨਾਂ ਤੋਂ ਹੁੰਦੀ ਹੋਈ ਅਤੇ ਜਾਵੇਗੀ ਹਰਿਦੁਆਰ। ਅਤੇ ਆਹ ਸੰਗਤ ਹੁਣ ਟ੍ਰੇਨ ਦੀ ਵੇਟ ਕਰਦੀ ਹੈ ਅਤੇ ਟ੍ਰੇਨ ਆ ਗਈ ਆ ਅਤੇ ਹੁਣ ਸੰਗਤ ਇੱਥੇ ਟ੍ਰੇਨ ਦੇ ਵਿੱਚ ਚੜ੍ਹੇਗੀ। ਅਤੇ ਇਹ ਟ੍ਰੇਨ ਦਾ ਜਿਹੜਾ ਕਿਰਾਇਆ 1000 ਰੁਪਇਆ ਪਰ ਪਰਸਨ ਆਉਣ ਜਾਣ ਦਾ ਕੀਤਾ ਆ। ਅਤੇ ਲੰਗਰ ਦੀ ਸੁਵਿਧਾ ਦਿੱਤੀ ਹੋਈ ਆ ਸੰਗਤ ਨੂੰ, ਅੰਦਰ ਖਿਲਾਇਆ ਜਾਵੇਗਾ ਟ੍ਰੇਨ 'ਚ। ਅਤੇ ਉੱਥੇ ਰਹਿਣ ਦਾ ਪ੍ਰਬੰਧ ਵੀ ਇਹਨਾਂ ਸੰਤਾਂ ਵੱਲੋਂ ਹੀ ਕੀਤਾ ਜਾਊਗਾ ਸੰਗਤ ਨੂੰ ਸਾਰਾ ਕੁਛ। ਅਤੇ ਬਹੁਤ ਖੁਸ਼ੀ ਆ ਕਿ ਸਾਨੂੰ ਇਹ ਮੌਕਾ ਮਿਲਿਆ ਅਤੇ ਸਾਧੂ ਸੰਤਾਂ ਦੇ ਨਾਲ ਜਾਣ ਦਾ ਅਤੇ ਇੰਨੀ ਸੰਗਤ ਦੇ ਨਾਲ। ਅਤੇ ਹੋਪ ਕਰਦਾ ਕਿ ਤੁਸੀਂ ਵੀ ਸਾਰੇ ਇੰਜੋਏ ਕਰੋਗੇ ਨਾਲ ਨਾਲ ਸਾਡੇ। ਅਤੇ ਇਹ ਜਿਹੜੀ ਯਾਤਰਾ ਦਮੜੀ ਸ਼ੁਭ ਯਾਤਰਾ ਦਮੜੀ ਦਾ, ਕਿਉਂਕਿ ਰਵਿਦਾਸ ਮਹਾਰਾਜ ਜੀ ਨੇ ਉੱਥੇ ਦਮੜੀ ਗੰਗਾ ਦੇ ਵਿੱਚ ਉਤਾਰੀ ਸੀਗੀ, ਤਾਂ ਤਰਨ ਲੱਗ ਪਏ ਸੀ ਨਾ ਅਤੇ ਡੁੱਬੀ ਨਹੀਂ ਸੀ। ਅਤੇ ਜਿੱਦਾਂ ਆਪਾਂ ਪੱਥਰ ਕਹਿ ਦਵਾਂ ਜੀ, ਡੁੱਬਿਆ ਨਹੀਂ ਸੀ ਉਹ। ਅਤੇ ਉਹ ਬਹੁਤ ਵੱਡੇ ਇਤਿਹਾਸ ਜੁੜੇ ਹੋਏ ਆ ਰਵਿਦਾਸ ਮਹਾਰਾਜ ਜੀ ਦੇ ਨਾਲ। ਅਤੇ ਜਿੰਨੀ ਵੀ ਇਹ ਸੰਗਤ ਆ ਸਾਰੀ ਅਤੇ ਉਸ ਨੂੰ ਯਾਦਗਾਰੀਆਂ ਨੂੰ ਯਾਦ ਕਰਦੇ ਤਾਂ ਉੱਥੇ ਉਹਨਾਂ ਨੂੰ ਪਰਮਾਤਮਾ ਨੂੰ ਉਸ ਜਗ੍ਹਾ 'ਤੇ ਚਰਨ ਗੰਗਾ 'ਤੇ ਜਾ ਕੇ ਫੀਲ ਕਰਨਾ ਜਿੱਦਾਂ ਨਾ। ਅਤੇ ਸਾਰੀ ਸੰਗਤ ਉਸ ਕਰਕੇ ਜਾ ਰਹੀ ਆ, ਆਪਾਂ ਵੀ ਉੱਥੇ।
ਤੇ ਆਹ ਸਟੇਸ਼ਨ ਤੇ ਹੁਣ ਆਹ ਟ੍ਰੇਨ 'ਚ ਚੜ੍ਹ ਰਹੇ ਹਾਂ ਤੇ ਆਹ ਡੱਬਾ ਨੰਬਰ ਸਾਨੂੰ ਸਾਡਾ ਮਿਲ ਗਿਆ ਤੇ ਹੁਣ ਵੇਟਿੰਗ 'ਚ ਆ। ਦੇਖੋ ਕਿੰਨੀ ਸੰਗਤ ਆ ਇਹ ਸਾਰੀ। ਤੇ ਕਾਫੀ ਮੌਸਮ ਵੀ ਬਹੁਤ ਗਰਮ ਹੋ ਗਿਆ ਤੇ ਗਰਮੀ ਵੀ ਬਹੁਤ ਵੱਧ ਗਈ ਆ ਆਪਣੇ ਹੁਣ ਇੰਡੀਆ ਦੇ ਵਿੱਚ। ਲੋ ਵੀ ਚੜ੍ਹ ਗਏ ਅਸੀਂ ਟ੍ਰੇਨ 'ਚ। ਤੇ ਆਹ ਜੀ ਟ੍ਰੇਨ ਦਾ ਅੰਦਰਲਾ ਮਾਹੌਲ, ਪੱਖੇ ਲੱਗੇ ਹੋਏ ਆ ਤੇ ਉੱਪਰ ਬੈਠਣੇ ਨੂੰ, ਥੱਲੇ ਸੀਟਾਂ ਆ ਵੀ ਸੰਗਤ ਨੇ ਜਿੱਦਾਂ ਵੀ ਹੈ ਨਾ ਕੰਫਰਟੇਬਲ ਆਪਣੇ ਹਿਸਾਬ ਨਾਲ ਜਿੱਦਾਂ ਜਿੱਦਾਂ ਸੀਟਾਂ ਆ ਉਸ ਹਿਸਾਬ ਨਾਲ ਬੈਠੂਗੇ। ਆਹ ਬਾਬਿਆਂ ਦੇ ਸ਼ਬਦ ਗਾਉਂਦੇ ਹੋਏ, ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਹੈ ਜਦੋਂ ਵੀ ਆਪਾਂ ਯਾਤਰਾ ਕਰਦੇ ਹਾਂ ਅਤੇ ਸੰਗਤ ਦੇ ਨਾਲ ਸ਼ਬਦ ਕੀਰਤਨ ਚੱਲਦਾ ਤਾਂ ਯਾਤਰਾ ਪਤਾ ਵੀ ਨਹੀਂ ਲੱਗਦਾ ਕਦੋਂ ਹੈ ਨਾ ਅਸੀਂ ਉਸ ਜਗ੍ਹਾ 'ਤੇ ਪਹੁੰਚ ਗਏ। ਸੰਗਤ ਸ਼ਬਦ ਗਾਉਂਦੀ ਹੋਈ। ਆਹ ਤੁਹਾਨੂੰ ਟ੍ਰੇਨ ਦਾ ਦਿਖਾ ਦਈਏ ਮਾਹੌਲ। ਆਹ ਦੇਖੋ ਸੰਗਤ ਸਾਰੀ ਆਪਣੀ ਆਪਣੀ ਸੀਟਾਂ 'ਤੇ ਬੈਠੀ ਹੋਈ ਆ। ਟ੍ਰੇਨ ਕਾਫੀ ਸਾਫ਼ ਸੁਥਰੀ ਆ ਅਤੇ ਮੋਸਟਲੀ ਨਹੀਂ ਤਾਂ ਆਹ ਸੰਤ ਵਾ ਇੱਥੇ, ਸੰਤਾਂ ਦਾ ਨਾ ਇੱਕ ਕਮੇਟੀ ਦਾ ਬਣੀ ਆ ਸੰਤਾਂ ਦਾ, ਉਹ ਸਾਰੇ ਰਲ ਕੇ ਹੀ ਇਹ ਡਿਸੀਜ਼ਨ ਲੈਂਦੇ ਆ ਸੰਗਤ ਨੂੰ ਲੈ ਕੇ ਜਾਣ ਦਾ। ਅਤੇ ਉਹ ਸੰਤ ਸਾਰੇ ਆਪਣੇ ਡੱਬਿਆਂ ਦੇ ਵਿੱਚ ਲਗਭਗ ਬੈਠੇ ਹੋਏ ਆ ਹਰ ਇੱਕ ਡੱਬੇ 'ਚ। ਅਤੇ ਲਾਈਵ ਵੀ ਚੱਲਦਾ ਪਿਆ ਸੀਗਾ ਇਹ, ਜਿੰਨਾ ਵੀ ਜਿੰਨੀ ਯਾਤਰਾ ਹੋਈ ਆ ਇਹ ਸਾਰੀ ਦੀ ਸਾਰੀ, ਅਤੇ ਇਹਦਾ ਲਾਈਵ ਵੀ ਚੱਲਦਾ ਪਿਆ ਨਾਲ। ਆਹ ਤੁਸੀਂ ਦੇਖਦੇ ਜਿੰਨੀ ਵੀ ਯਾਤਰਾ ਉਹਨਾਂ ਚੱਲਦੀ ਹੈ ਲਾਈਵ ਦਾ, ਅਤੇ ਨਾਲ ਪੁਲਿਸ ਵਾਲੇ ਵੀ ਆ ਅਤੇ ਸਿਕਿਉਰਿਟੀ ਵੀ ਪੂਰੀ ਨਾਲ ਦਿੱਤੀ ਹੋਈ ਸੀਗੀ। ਆਹ ਦੇਖੋ ਨਾਲ ਸਿਕਿਉਰਿਟੀ ਵੀ ਆ ਅਤੇ ਪੁਲਿਸ ਵਾਲੇ ਆ, ਇਹ ਸਾਡੀ ਪ੍ਰੋਟੈਕਸ਼ਨ ਦੇ ਲਈ ਆ ਅਤੇ ਇੰਨੀ ਸੰਗਤ ਦਾ ਕੋਈ ਹਾਦਸਾ ਨਾ ਹੋਵੇ। ਅਤੇ ਆਹ ਟ੍ਰੇਨ ਦਾ ਬਾਹਰਲਾ ਮਾਹੌਲ। ਲਓ ਜੀ, ਮੈਂ ਕਿਹਾ ਆਪਣੇ ਆਪ ਨੂੰ ਵੀ ਦਿਖਾ ਦਈਏ। ਅਤੇ ਆਹ ਜੀ ਸਾਡਾ ਬਲੋਗਿੰਗ ਵਾਲਾ ਸਿਸਟਮ ਸਾਰਾ ਗਿੰਬਲ, ਜਿਹਦੇ ਨਾਲ ਬਲੋਗਿੰਗ ਚੱਲ ਰਹੀ ਆ। ਅਤੇ ਆਹ ਜੀ ਹੁਣ ਸੰਗਤ ਨੂੰ ਲੰਗਰ ਵਰਤਾਇਆ ਜਾ ਰਿਹਾ। ਅੱਜ ਤੁਸੀਂ ਦੇਖ ਸਕਦੇ ਭਗਵੇਂ ਕੱਪੜੇ ਪਾਏ ਹੋਏ ਸਿਰ ਪਟੱਕ ਵਾਲੇ ਸੰਤ ਆ ਅਤੇ ਇਹਨਾਂ ਨੇ ਸਾਡੀਆਂ ਟਿਕਟਾਂ ਬੁੱਕ ਕੀਤੀਆਂ ਸੀਗੀਆਂ।
ਤੇ ਆਹ ਹੁਣ ਲੰਗਰ ਦੇ ਲਓ, ਸੰਤ ਆਪ ਲੰਗਰ ਸੰਗਤ ਨੂੰ ਵੰਡ ਰਹੇ ਆ। ਤੇ ਅਸੀਂ ਭਾਗਾਂ ਵਾਲੇ ਆ ਕਿ ਮਹਾਂਪੁਰਸ਼ਾਂ ਦੇ ਹੱਥੋਂ ਅਸੀਂ ਲੰਗਰ ਲੈ ਰਹੇ ਹਾਂ ਤੇ ਖਾ ਰਹੇ ਹਾਂ। ਤੇ ਹੁਣ ਇਹ ਸਾਰੀ ਸੰਗਤ ਨੂੰ ਲੰਗਰ ਦਿੱਤਾ ਜਾਊਗਾ ਤੇ ਆ ਵੰਡ ਰਹੇ ਆ। ਤੇ ਭੁੱਖ ਬਹੁਤ ਲੱਗੀ ਹੋਈ ਸੀਗੀ ਸਾਨੂੰ, ਮੈਨੂੰ ਵੀ ਬਹੁਤ ਲੱਗੀ ਸੀ ਭੁੱਖ, ਅਸੀਂ ਕਿਹਾ ਖਾ ਲਈਏ। ਤੇ ਹੁਣ ਆਹ ਸਟੇਸ਼ਨ ਆ ਗਿਆ ਫਿਲੌਰ ਦਾ, ਤੇ ਫਿਲੌਰ ਸਟੇਸ਼ਨ, ਤੇ ਇਸ ਤੋਂ ਬਾਅਦ ਆਊਗਾ ਲੁਧਿਆਣਾ ਦਾ ਸਟੇਸ਼ਨ। ਤੇ ਤੁਸੀਂ ਦੇਖ ਸਕਦੇ ਆ ਸਟੇਸ਼ਨ ਕਾਫੀ ਸਾਫ਼ ਸੁਥਰਾ ਆ, ਪੱਖੇ ਲੱਗੇ ਆ, ਗਰਮੀ ਬਹੁਤ ਆ। ਤੇ ਯਾਤਰਾ ਦਾ ਬੜਾ ਆਨੰਦ ਆ ਰਿਹਾ ਆ ਤੇ ਉਹ ਕਰਦਾ ਕਿ ਤੁਹਾਨੂੰ ਵੀ ਸਾਰਾ ਇੰਜੋਏ ਹੁੰਦਾ ਹੋਊਗਾ ਨਾਲ ਨਾਲ। ਆ ਜੀ ਬਾਹਰਲਾ ਮਾਹੌਲ ਟ੍ਰੇਨ ਤੋਂ। ਤੇ ਆਹ ਹੁਣ ਸੰਗਤ ਨੂੰ ਪ੍ਰਸ਼ਾਦ ਦਿੱਤਾ ਜਾ ਰਿਹਾ, ਹੁਣ ਪ੍ਰਸ਼ਾਦ ਵਰਤਾ ਰਹੇ ਆ ਸੰਗਤ ਨੂੰ। ਆਹ ਟ੍ਰੇਨ ਦਾ ਬਾਹਰਲਾ ਮਾਹੌਲ। ਲਓ ਜੀ, ਲੁਧਿਆਣੇ ਸਟੇਸ਼ਨ 'ਤੇ ਅਸੀਂ ਆ ਗਏ ਹਾਂ, ਲੁਧਿਆਣਾ ਜੰਕਸ਼ਨ। ਤੇ ਆਹ ਆ ਜੀ ਚੂਹੜਵਾਲੀ ਦੇ ਮੇਨ ਸੰਤ, ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਕੀਤਾ ਹੈ ਸੰਗਤ ਨੂੰ ਤੇ ਹਰਿਦੁਆਰ ਲੈ ਕੇ ਜਾਣ ਦਾ। ਤਾਂ ਇਹ ਹੈ ਜੀ ਮੇਨ, ਜਿੱਦਾਂ ਆਪਾਂ ਪ੍ਰਧਾਨ ਕਹਿ ਦਿੰਦੇ ਹਾਂ ਸੰਤਾਂ ਦੇ, ਇਹ ਆ। ਤੇ ਇਹਨਾਂ ਦੇ ਨਾਲ ਸਾਰੇ ਆਲੇ ਦੁਆਲੇ ਪਿੰਡਾਂ ਦੇ ਸੰਤ ਜੁੜੇ ਹੋਏ ਆ। ਤਾਂ ਇਹ ਰਵਿਦਾਸ ਮਹਾਰਾਜ ਜੀ ਨੂੰ ਦੀ ਯਾਤਰਾ ਜਿਹੜੀ ਆ ਕਰਵਾ ਰਹੇ ਆ ਹੁਣ।
ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਜਿਹੜਾ ਸਾਡੀ ਆਵਾਜ਼ ਵਿਦੇਸ਼ਾਂ ਵਿੱਚ ਪਹੁੰਚਾ ਰਿਹਾ ਔਰ ਵਿਦੇਸ਼ ਬੈਠੇ ਹੋਏ ਸਤਸੰਗੀ ਗੁਰੂ ਮਹਾਰਾਜ ਦੇ ਨਾਮ ਲੇਵਾ ਉਹ ਸਾਰੇ ਹੀ ਬਹੁਤ ਪ੍ਰਭਾਵਿਤ ਹੈ ਔਰ ਸਾਰਿਆਂ ਨੂੰ ਐਸੀ ਲਾਗੀ ਲਗਨ ਮੀਰਾ ਹੋ ਗਈ ਮਗਨ, ਉਹ ਤੋਂ ਗਲੀ ਗਲੀ ਹਰੀ ਗੁਣ ਗਾਤੇ ਨੇ। ਗੁਰੂ ਪਾਤਸ਼ਾਹ ਜੀ ਦੀ ਰਹਿਮਤ ਹੀ ਐਸੀ ਆ ਤੇ ਜਿਨ੍ਹਾਂ ਨੂੰ ਰੰਗ ਲੱਗ ਜਾਂਦਾ। ਔਰ ਇਹ ਕਹਿੰਦੇ ਮੇਰੇ ਰੰਗ ਮਜੀਠ, ਮੇਰੇ ਰਵਈਏ ਰੰਗ ਮਜੀਠ, ਜੈਸਾ ਹੈ ਉਹ ਸੰਸਾਰ। ਔਰ ਇਹ ਕਹਿੰਦੇ ਕਿ ਜੈਸਾ ਰੰਗ ਸਭ ਕਾ ਤੈਸਾ ਹੈ ਸੰਸਾਰ, ਮੇਰੇ ਰਵਈਏ ਰੰਗ ਮਜੀਠ ਕਾ ਕਹਿ ਰਵਿਦਾਸ। ਗੁਰੂ ਪਾਤਸ਼ਾਹ ਜੀ ਦੇ ਜਿਨ੍ਹਾਂ ਨੂੰ ਰੰਗ ਲੱਗ ਜਾਂਦਾ, ਉਹ ਵਿਦੇਸ਼ਾਂ ਵਿੱਚੋਂ ਵੀ ਆ ਕੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਆ। ਆਹ ਸਾਡਾ 9 ਨੰਬਰ ਜੋ ਬੋਗੀ ਬਣੀ ਆ ਜੋ ਸਾਨੂੰ।
ਆ ਜੀ ਉਹਨੂੰ ਮੀਡੀਆ ਵਾਲੇ ਆਏ ਹੋਏ ਆ ਤੇ ਸੰਤਾਂ ਦੇ ਗਲਿਆਂ 'ਚ ਹਾਰ ਪਾ ਰਹੇ ਆ ਤੇ ਉਹਨਾਂ ਦੀਆਂ ਫੋਟੋ ਵੀਡੀਓਜ਼ ਲੈ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਕਿੰਨੀ ਸੰਗਤ ਆ।
ਜੀ ਆਇਆਂ ਗੁਰੂ ਦੀਆਂ ਸੰਗਤਾਂ ਨੂੰ, ਜੀ ਆਇਆਂ ਗੁਰੂ ਦੀਆਂ ਸੰਗਤਾਂ ਨੂੰ। ਸਤਿਗੁਰੂ ਫੇਰੇ ਪਾਏ, ਮੇਰੇ ਸਤਿਗੁਰੂ ਫੇਰੇ ਪਾਏ, ਸਤਿਗੁਰੂ ਫੇਰੇ ਪਾਏ।
ਲੋ ਬਈ, ਫਾਈਨਲੀ ਅਸੀਂ ਪਹੁੰਚ ਗਏ ਹਰਿਦੁਆਰ ਸਟੇਸ਼ਨ 'ਤੇ ਅਤੇ ਅਸੀਂ ਹੁਣ ਹਰਿਦੁਆਰ ਪਹੁੰਚ ਗਏ ਹਾਂ। ਇੱਥੋਂ ਹੁਣ ਸਾਨੂੰ ਲੈ ਕੇ ਜਾਓਗੇ ਸਰਾਵਾਂ 'ਤੇ, ਜਿੱਥੇ ਸਾਡਾ ਸੌਣ ਦਾ, ਰਹਿਣ ਦਾ ਪ੍ਰਬੰਧ ਕੀਤਾ ਆ। ਅਤੇ ਆਹ ਤੁਸੀਂ ਦੇਖ ਸਕਦੇ ਆ ਹਰਿਦੁਆਰ ਦਾ ਸਟੇਸ਼ਨ।
हम पहुंच चुके हैं हरिद्वार।
ਪਿੱਛੇ ਜੇ ਕੁੰਭ ਮੇਲਾ ਲੱਗ ਕੇ ਹਟਿਆ ਤਾਂ ਬਹੁਤ ਜ਼ਿਆਦਾ ਉਸ ਵੇਲੇ ਭੀੜ ਸੀ।
पूरे 11:15 बजे पहुंच गए ट्रेन।
ਤਾਂ ਰਾਤ ਦੇ 11:15 ਹੋ ਗਏ ਆ।
टाइम देखो, टाइम 11:15 हो गए।
ਆਹ ਤੁਸੀਂ ਅਤੇ ਹੁਣ ਪਹੁੰਚੇ ਆ। 1 ਵਜੇ ਦੁਪਹਿਰ ਤੋਂ ਤੁਰੇ ਅਤੇ ਰਾਤ 11:15 ਹੋ ਗਿਆ, ਤਾਂ ਕਾਫੀ ਕਾਫੀ ਟਾਈਮ ਲੱਗ ਗਿਆ ਫਿਰ ਵੀ ਆਉਂਦਿਆਂ ਨੂੰ, ਲੇਟ ਹਨੇਰਾ ਹੋ ਗਿਆ। ਹੁਣ ਜਿੰਨੀ ਵੀ ਸਾਰੀ ਸੰਗਤ ਸਰਾਵਾਂ ਨੂੰ ਜਾਂਦੀ ਪਈ ਆ।
ਅਸੀਂ ਆਣਾ ਇੱਥੇ ਛੱਡ ਦੇਣਗੇ।
ਇਹਦਾ ਤਾਂ ਕੋਈ ਫਾਇਦਾ। ਤੇ ਆਹ ਆ ਜੀ ਸਰਾਵਾਂ ਬਣੀਆਂ ਹੋਈਆਂ। ਲਓ ਵੀ ਆਹ ਆ ਜੀ ਸਾਡੀ ਸਰਾਂ ਜਿੱਥੇ ਅਸੀਂ ਰੁਕਾਂਗੇ। ਸਰਾਵਾਂ ਦਾ ਮਤਲਬ ਆ ਕਿ ਕਮਰੇ ਹੈ ਨਾ, ਜਿੱਥੇ ਰਹਿਣਾ ਆ। ਅਤੇ ਸ਼ਾਇਦ ਕਈਆਂ ਨੂੰ ਇੱਦਾਂ ਨਹੀਂ ਪਤਾ ਹੁੰਦਾ ਨਾ ਵੀ ਸਰਾਵਾਂ ਕਿਹਨਾਂ ਨੂੰ ਕਹਿੰਦੇ ਆ। ਅਤੇ ਇਹ ਹੁੰਦੇ ਜੀ ਕਮਰੇ ਖੁੱਲ੍ਹੇ, ਇੱਦਾਂ ਹੋਲ ਵਾਂਗੂ ਹੁੰਦਾ ਆ ਇਹ ਪੂਰਾ, ਜਿੱਥੇ ਵੀ ਕਾਫੀ ਸੰਗਤ ਐਡਜਸਟ ਹੋ ਜਾਂਦੀ ਹੈ। ਆ ਜੀ ਉੱਪਰੋਂ ਤੁਹਾਨੂੰ ਵਿਊ ਦਿਖਾ ਦਈਏ। ਕਾਫੀ ਉਚਾਈ 'ਤੇ ਆ ਜਿੱਥੇ ਅਸੀਂ ਸੌਣਾ। ਆਹ ਤੋਂ ਉੱਪਰੋਂ ਅਸੀਂ ਮਾਹੌਲ ਦਿਖਾ ਰਹੇ ਹਾਂ ਤੁਹਾਨੂੰ ਹਰਿਦੁਆਰ ਦਾ।
ਆਇਆ ਜੀ ਸੋਨੇ ਦੀ ਪਾਲਕੀ, ਜਿਹੜੀ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਦੇ ਇਹਦੇ ਵਿੱਚ ਰੱਖੀ ਹੋਈ ਹੈ। ਇਹ ਜੋ ਵੀ ਜਿੰਨੀ ਵੀ ਸਾਰੀ ਸੋਨੇ ਦੀ ਪਾਲਕੀ ਬਣਾਈ ਆ। ਅੱਜ ਤੋਂ ਮੈਂ ਕਾਫੀ ਸਾਲ ਪਹਿਲਾਂ, ਮੈਨੂੰ ਮੋਸਟਲੀ ਯਾਦ ਨਹੀਂ, 6 ਜਾਂ 7 ਸਾਲ ਹੋ ਗਏ ਹੋਣੇ, ਤਾਂ ਉਸ ਵੇਲੇ ਅਸੀਂ ਗਏ ਸੀਗੇ ਸਾਡੇ ਪਿੰਡ ਤੋਂ, ਉਸ ਵੇਲੇ ਟਰੱਕ ਗਏ ਸੀਗੇ ਹਰਿਦੁਆਰ ਨੂੰ। ਉਸ ਵੇਲੇ ਅਤੇ ਜਿੰਨੇ ਵੀ ਸਾਧੂ ਸੰਤ ਸੰਗ ਸੀ, ਉਹਨਾਂ ਦਾ ਫੈਸਲਾ ਇਹ ਹੋਇਆ ਸੀ ਕਿ ਅਸੀਂ ਸੋਨੇ ਦੀ ਪਾਲਕੀ ਬਣਾਉਣੀ ਹੈ ਰਵਿਦਾਸ ਮਹਾਰਾਜ ਜੀ ਲਈ ਅਤੇ ਉਹਨਾਂ ਦੀ ਪ੍ਰਤਿਮਾ ਉਹਦੇ ਵਿੱਚ ਰੱਖਾਂਗੇ। ਅਤੇ ਦੇਖੋ, ਅਤੇ ਅੱਜ ਉਹ ਦਿਨ ਆ ਗਿਆ ਅਤੇ ਬਹੁਤ ਖੁਸ਼ੀ ਹੋਈ ਹੈ ਇਹ ਚੀਜ਼ ਦੇਖ ਕੇ। ਇਹ ਆ ਜੀ ਹੁਣ ਅਸੀਂ ਇੱਥੋਂ ਹਰ ਕੀ ਪੌੜੀ ਜਾਣਾ ਹੈ ਅਤੇ ਆਹ ਬਾਹਰਲਾ ਵਿਊ ਆ। ਅਤੇ ਇੱਥੋਂ ਅਸੀਂ ਹਰ ਕੀ ਪੌੜੀ ਗੰਗਾ ਜੀ ਨੂੰ ਕਹਿੰਦੇ ਆ, ਜਿੱਥੇ ਹੁਣ ਅਸੀਂ ਗੰਗਾ ਜੀ ਨੂੰ ਜਾਵਾਂਗੇ। ਅਤੇ ਲਓ ਜੀ, ਹੁਣ ਅਸੀਂ ਸੋਚਿਆ ਕਿ ਚਾਹ ਪੀ ਲਈਏ ਅਤੇ ਹੁਣ ਚਾਹ ਦਾ ਸਟੋਲ ਆ, ਹੁਣ ਉੱਥੇ ਅਸੀਂ ਚਾਹਵਾਂ ਕਰਾਈਆਂ ਅਤੇ ਹੁਣ ਇੱਥੋਂ ਚਾਹ ਪੀਵਾਂਗੇ, ਤਾਂ ਇਸ ਤੋਂ ਬਾਅਦ ਕੁਛ ਖਾਵਾਂਗੇ ਵੀ।
ਕੁੱਲੜ ਚ ਵੀ ਨਾ कि मैगी। आज अभी हम खाएंगे मैगी। आज दिखाते हैं आपको कैसे बनती है मैगी। शुरू हो गई चार दाम देना। Please cameraman.
Chef ਸਾਡੇ ਸ਼ੈਫ ਤੁਹਾਨੂੰ ਹੁਣ ਮੈਗੀ ਬਣਾ ਕੇ ਦਿਖਾਣਗੇ।
अभी बनेगी मैगी,
अभी आपके सामने बनाई जाएगी मैगी, प्लेन मैगी।
जिसका मूल्य था 40, हमने 30 करवाया।
ਆ ਮੈਗੀ ਦੀਆਂ ਸਨੈਪਾਂ, ਅਤੇ ਹੁਣ ਮੈਗੀ ਦੀਆਂ ਸਨੈਪਾਂ ਪਾਉਣ ਤੋਂ ਬਾਅਦ ਖਾ ਪੀ ਕੇ ਹੁਣ ਅਸੀਂ ਆਟੋ ਕਰਾਇਆ ਜੋ ਹਰ ਕੋਈ ਪੌੜੀ ਨੂੰ ਜਾਊਗਾ ਗੰਗਾ ਨੂੰ। ਤਾਂ ਇਹ ਆਟੋ ਨੇ ਲਿਆ 100 ਰੁਪਈਆ ਸਾਡੇ ਚਾਰਾਂ ਜਾਣਿਆਂ ਤੋਂ। ਆ ਜੀ ਹਰ ਕੀ ਪੌੜੀ ਦਾ ਗੇਟ, ਅਤੇ ਹਰ ਕੀ ਪੌੜੀ ਪਹੁੰਚ ਗਏ ਹਾਂ ਅਸੀਂ। ਤਾਂ ਇੱਥੋਂ ਤੁਹਾਨੂੰ ਹੁਣ ਅਸੀਂ ਗਾਹਾਂ ਦਿਖਾਵਾਂਗੇ ਗੰਗਾ। ਅਤੇ ਆਹ ਆ ਜੀ ਗੰਗਾ, ਆਹ ਰਾਤ ਦਾ ਵਿਊ ਆ। ਇਸ ਗੰਗਾ 'ਤੇ ਆਰਤੀ ਵੀ ਹੁੰਦੀ ਆ ਅਤੇ ਕਾਫੀ ਵੀਡੀਓਜ਼ ਦੇਖੀਆਂ ਹੋਣੀਆਂ ਕਰਦੇ ਆ। ਅਤੇ ਅਸੀਂ ਕਾਫੀ ਲੇਟ ਹੋ ਗਏ ਹਾਂ ਅਤੇ ਉਹ ਸ਼ਾਮ ਨੂੰ ਹੁੰਦੀ ਆ। ਅਤੇ ਅਸੀਂ ਹੁਣ ਜਦੋਂ ਸੁਬਾਹ ਤੁਹਾਨੂੰ ਉਸ ਦੇ ਬਾਰੇ ਦਿਖਾਵਾਂਗੇ। ਅਤੇ ਬਲੋਗ ਕਾਫੀ ਲੰਬਾ ਹੋਣ ਕਰਕੇ ਨਾ ਅਸੀਂ ਡਿਵਾਈਡਡ ਕਰ ਦੇਣਾ ਬਲੋਗ ਨੂੰ।
ਅਤੇ ਦੋ ਪਾਰਟਾਂ ਦੇ ਵਿੱਚ। ਅਤੇ ਅਸੀਂ ਕਿ ਪਹਿਲਾਂ ਹੁਣ ਸਾਨੂੰ ਯਾਤਰਾ 'ਤੇ ਪਹੁੰਚੇ ਹਾਂ ਅਤੇ ਉੱਥੇ ਦਾ ਰਾਤ ਦਾ ਵਿਊ ਦਿਖਾਵਾਂਗੇ, ਤਾਂ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਦਿਨ ਦਾ ਵਿਊ। ਅਤੇ ਉਹ ਜਿਹੜੀ ਆਰਤੀ ਹੋਣੀ ਆ ਅਤੇ ਉਹ ਕੱਲ੍ਹ ਨੂੰ ਜਿਹੜੀ ਅਸੀਂ ਟਾਈਮ 'ਤੇ ਪਹੁੰਚ ਕੇ ਉਹ ਵੀ ਤੁਹਾਨੂੰ ਦਿਖਾਵਾਂਗੇ। ਉਹ ਦੇਖੋ ਕਿੰਨਾ ਸੋਹਣਾ ਲੱਗਦਾ ਆ ਗੰਗਾ ਦਾ ਵਿਊ। ਰਾਤ ਨੂੰ ਮੌਸਮ ਥੋੜ੍ਹਾ ਠੀਕ ਆ, ਠੰਡਾ ਹੁੰਦਾ ਆ। ਦਿਨੇ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਕਾਫੀ ਗਰਮੀ ਸੀ ਦਿਨੇ, ਹੁਣ ਤਾਂ ਥੋੜ੍ਹਾ ਠੰਡਾ ਆ। ਬੜਾ ਆਨੰਦ ਮਿਲਦਾ ਇੱਥੇ ਆ ਕੇ। ਜਿੱਥੇ ਮੈਂ ਜ਼ੂਮਿੰਗ ਕੀਤੀ ਸੀ ਉਹ ਮੰਦਿਰ ਆ ਮਾਨਸਾ ਦੇਵੀ ਮਾਤਾ ਦਾ, ਅਤੇ ਉਹ ਕਾਫੀ ਉੱਚਾਈ 'ਤੇ ਆ ਅਤੇ ਉੱਥੇ ਕੇਬਲ ਕਾਰਸ ਜਾਂਦੀਆਂ ਆ, ਉੱਥੇ ਵੀ ਜਾਵਾਂਗੇ, ਉੱਥੇ ਦਾ ਵੀ ਤੁਹਾਨੂੰ ਦਿਖਾਵਾਂਗੇ। ਅਤੇ ਜਿੱਥੇ ਅਸੀਂ ਖੜ੍ਹੇ ਸੀਗੇ ਤਾਂ ਬ੍ਰਿਜ 'ਤੇ ਤਾਂ ਬਹੁਤ ਜ਼ਿਆਦਾ ਹਵਾ ਚੱਲਦੀ ਪਈ ਸੀਗੀ, ਕਿਉਂਕਿ ਖੁੱਲ੍ਹਾ ਏਰੀਆ ਆ ਅਤੇ ਠੰਡੀ ਹਵਾ ਅਤੇ ਕਾਫੀ ਜ਼ੋਰਾਂ ਦੇ ਨਾਲ ਚੱਲਦੀ ਹੋਈ ਸੀ ਉੱਥੇ ਹਵਾ। ਕਾਫੀ ਸੋਹਣਾ ਲੱਗਦਾ। ਅਤੇ ਕੁੰਭ ਦਾ ਜਦੋਂ ਮੇਲਾ ਲੱਗਾ ਸੀ ਉਦੋਂ ਤਾਂ ਬਹੁਤ ਹੀ ਜ਼ਿਆਦਾ ਭੀੜ ਸੀ ਇੱਥੇ ਤਾਂ। ਅਤੇ ਅੱਜ ਦੇਖ ਲਓ ਅਤੇ ਸੰਗਤ ਹੁਣ ਵੀ ਬਹੁਤ ਆ, ਪਰ ਉਸ ਵੇਲੇ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੀਗੀ ਭੀੜ ਬਹੁਤ। ਅਤੇ ਕਾਫੀ ਹਾਦਸੇ ਵੀ ਹੋਏ ਆ ਉਸ ਵੇਲੇ ਇੰਨੀ ਭੀੜ ਦੇ ਵਿੱਚ। ਇੱਥੇ ਗੰਗਾ 'ਤੇ ਮੰਦਰ ਬਣੇ ਹੋਏ ਆ, ਜਿੰਨੇ ਤੁਸੀਂ ਦੇਖਦੇ ਪਏ ਆ, ਕਾਫੀ ਮੰਦਰ ਆ। ਅਤੇ ਸ਼ਿਵਜੀ ਮਹਾਰਾਜ ਜੀ ਦੀ ਮੂਰਤੀ ਵੀ ਆ, ਬਹੁਤ ਵੱਡੀ ਬਣੀ ਆ। ਅਤੇ ਜਿੰਨੇ ਵੀ ਇੱਥੇ ਸਾਰੇ ਮੰਦਰ ਬਣੇ ਆ, ਤਾਂ ਇੱਥੇ ਅਸਥੀਆਂ ਤਰਦੀਆਂ ਆ ਗੰਗਾ ਦੇ ਵਿੱਚ। ਅਤੇ ਜਿੰਨਾ ਵੀ ਇੱਥੇ ਜਿਹੜਾ ਵੀ ਅਸਥੀਆਂ ਤਰਦੀ ਉਹਦਾ ਪੂਰਾ ਰਿਕਾਰਡ ਇੱਥੇ ਕਿ ਜਿਨ੍ਹਾਂ ਨੇ ਆਪਣੇ ਦਾਦੇ ਪੜਦਾਦਿਆਂ ਦੇ ਜਾਂ ਅਗਾਂਹ ਤੋਂ ਅਗਾਂਹ ਜਿਹਨੂੰ ਨਾਮ ਨਹੀਂ ਪਤਾ, ਜਿਨ੍ਹਾਂ ਦੀਆਂ ਮੋਸਟਲੀ ਹਿੰਦੂ ਜਿਹੜੇ ਇੱਥੇ ਅਸਥੀਆਂ ਤਾਰਦੇ ਆ ਅਤੇ ਜਿਨ੍ਹਾਂ ਦੀ ਪੀੜ੍ਹੀ ਦਰ ਪੀੜ੍ਹੀ ਇੱਦਾਂ ਤਾਰਦੇ ਆਉਂਦੇ ਆ, ਉਹਨਾਂ ਦਾ ਇਤਿਹਾਸ, ਉਹਨਾਂ ਦੇ ਨਾਮ, ਉਹਨਾਂ ਦੇ ਗਾਹਾਂ ਤੋਂ ਗਾਹਾਂ ਪਿੱਛੇ ਜਿੰਨੇ ਵੀ ਆ ਉਹ ਇੱਥੇ ਆ ਕੇ ਪਤਾ ਕਰ ਸਕਦੇ ਆ। ਪੂਰੇ ਦਾ ਪੂਰਾ ਡਾਟਾ ਇੱਥੇ ਰੱਖਦੇ ਆ। ਉੱਥੇ ਹੁੰਦੀ ਆ ਉਹ ਸਿੱਧੀਆਂ ਜਿਹੀਆਂ ਕਾਪੀਆਂ ਹੁੰਦੀਆਂ, ਉਹ ਵੀ ਦੇਖੂੰਗਾ ਮੈਂ ਸਵੇਰ ਨੂੰ ਟਰਾਈ ਕਰੂੰਗਾ ਤੁਹਾਨੂੰ ਅਗਲੇ ਬਲੋਗ 'ਚ ਦਿਖਾਉਣ ਦੀ। ਅਤੇ ਉਹ ਪੂਰਾ ਇਤਿਹਾਸ ਬੰਦੇ ਦਾ ਨਾ ਪਤਾ ਲੱਗ ਜਾਂਦਾ। ਇੱਥੇ ਅਸਥੀਆਂ ਜਿਹੜੀਆਂ ਤਰਦੀਆਂ ਅਤੇ ਗੰਗਾ ਦਾ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਗੰਗਾ ਨੂੰ ਦੋ ਡਿਵਾਈਡਡ ਕੀਤਾ ਆ, ਇੱਕ ਪਾਸੇ ਦਾ ਗੰਗਾ ਦਾ ਜਿਹੜਾ ਇੱਧਰਲੇ ਪਾਸੇ ਜਿਹੜਾ ਵਹਾਅ ਥੋੜ੍ਹਾ ਘਟਾ ਆ ਅਤੇ ਪਰਲੇ ਪਾਸੇ ਦਾ ਬਹੁਤ ਜ਼ਿਆਦਾ ਛਾਲੀਆਂ ਮਾਰਦਾ ਆਉਂਦਾ ਪਾਣੀ, ਅਤੇ ਪਾਣੀ ਬਹੁਤ ਠੰਡਾ ਹੁੰਦਾ ਹੈ, ਬਹੁਤ ਠੰਡਾ ਪਾਣੀ ਸੀਗਾ।
ਆਹ ਲਓ ਜੀ, ਅਸੀਂ ਹੱਥ ਪੈਰ ਹੀ ਧੋਤੇ। ਸੰਗਲ ਲਾਇਓ ਆ, ਸੇਫਟੀ ਆ, ਫੜ ਕੇ ਤੁਸੀਂ ਇਸ਼ਨਾਨ ਕਰਨਾ ਕਰ ਸਕਦੇ ਆ। ਤਾਂ ਠੀਕ ਆ ਜੀ, ਇਹ ਸੀ ਅੱਜ ਦਾ ਬਲੌਗ। ਅਤੇ ਕੱਲ੍ਹ ਨੂੰ ਹੁਣ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਤੋਂ ਜਿੱਥੇ ਸੋਨੇ ਦੀ ਪਾਲਕੀ ਆ ਮਹਾਰਾਜ ਜੀ ਦੀ, ਉੱਥੋਂ ਸਾਰੀ ਸੰਗਤ ਹੁਣ ਨਾਲ ਆਵੇਗੀ ਸਵੇਰ ਨੂੰ ਅਤੇ ਦਮੜੀ ਗੰਗਾ ਦੇ ਵਿੱਚ ਤਾਰੀ ਜਾਊਗੀ ਅਤੇ ਤੁਹਾਨੂੰ ਸਾਰਾ ਮਾਹੌਲ ਦਿਖਾਵਾਂਗੇ ਸਵੇਰ ਦਾ। ਤਾਂ ਠੀਕ ਆ ਜੀ, ਹੁਣ ਮਿਲਦੇ ਆ ਨੈਕਸਟ ਬਲੌਗ 'ਤੇ।